ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇਖੋ ਕਿਵੇਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜੇਕਰ ਤੁਸੀਂ ਵੀ ਕਿਤੇ ਇਕੱਲੇ ਇਕਹਿਰੇ ਕਿਤੇ ਸਫ਼ਰ ਦੇ ਵਿੱਚ ਜਾਂਦੇ ਹੋ ਤਾਂ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ, ਨਹੀਂ ਤਾਂ ਤੁਹਾਡੇ ਨਾਲ ਵੀ ਕੋਈ ਲੁੱਟ ਦੀ ਵਾਰਦਾਤ ਹੋ ਸਕਦੀ ਹੈ। ਦਰਅਸਲ ਗੁਰਦਾਸਪੁਰ ਦਾ ਇੱਕ ਟਰੱਕ ਡਰਾਈਵਰ ਜੋ ਕਿ ਲੁੱਟ ਦਾ ਸ਼ਿਕਾਰ ਹੋਇਆ, ਜੋ ਕਿ ਟਰੱਕ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਨੁਕੀਲੀਆਂ ਚੀਜ਼ਾਂ ਲੁਟੇਰਿਆਂ ਦੇ ਵੱਲੋਂ ਸੁੱਟ ਦਿੱਤੀਆਂ। ਗੱਡੀ ਦਾ ਟਾਇਰ ਪੈਂਚਰ ਹੋ ਗਿਆ। ਗੱਡੀ ਦਾ ਟਾਇਰ ਪੈਂਚਰ ਹੋਇਆ, ਜਦੋਂ ਥੱਲੇ ਉਤਰੇ, ਟਾਇਰ ਦੇਖਿਆ, ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਉਹਨਾਂ ਲੁਟੇਰਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤਾਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਟਰੱਕ ਡਰਾਈਵਰ ਦਾ ਸਾਥੀ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਕਿਉਂਕਿ ਜੋ ਚਾਲਕ ਸੀ ਜਿਹੜੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਹਮਲਾਵਰ, ਮੋਟਰਸਾਈਕਲ ਦੇ ਉੱਤੇ ਆ ਕੇ ਟਰੱਕ ਡਰਾਈਵਰ ਨੂੰ ਲੁੱਟਦੇ ਨੇ। ਟਰੱਕ ਡਰਾਈਵਰ ਦੀ ਜਿਹੜਾ ਜੇਬ ਦੇ ਵਿੱਚ 9000 ਰੁਪਏ ਉਹ ਗੱਡੀ ਦੇ ਵਿੱਚ ਰੱਖੇ ਹੋਏ ਸੀ, ਉਹ ਵੀ ਲੈ ਜਾਂਦੇ ਨੇ। ਉਸ ਦੇ ਸਾਥੀ ਦਾ ਪਰਸ ਵੀ ਖੋਹ ਲੈ ਜਾਂਦੇ ਨੇ। ਤਾਂ ਡਰਾਈਵਰ ਸੁਖਪ੍ਰੀਤ ਸਿੰਘ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਹੈ ਕਿ ਪਠਾਨਕੋਟ ਤੋਂ ਬਰਨਾਲੇ ਵੱਲ ਜਾ ਰਿਹਾ ਸੀ, ਜਦੋਂ ਕਿ ਮੁਕੇਰੀਆ ਬਾਈਪਾਸ ਦੇ ਨੇੜੇ ਉਸ ਦਾ ਟਰੱਕ ਦਾ ਟਾਇਰ ਪੈਂਚਰ ਹੋਇਆ ਤਾਂ ਦੇਖਿਆ, ਤਾਂ ਫਿਰ ਉਸ ਦੌਰਾਨ ਹਥਿਆਰਬੰਦ ਨੌਜਵਾਨ ਆਏ, ਉਹਨਾਂ ਨੂੰ ਲੁੱਟ ਦਾ ਸ਼ਿਕਾਰ ਬਣਾ ਗਏ। ਤਾਂ ਆਖਰ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਉਸ ਟਰੱਕ ਡਰਾਈਵਰ ਦੀ ਪੀੜਤ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਸ ਤਰੀਕੇ ਦੇ ਨਾਲ ਉਸ ਟਰੱਕ ਡਰਾਈਵਰ ਨੂੰ ਇਹਨਾਂ ਲੁਟੇਰਿਆਂ ਦੇ ਵੱਲੋਂ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਦੀਪਗੜ੍ਹ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਹੈਗੀ ਤੇ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮਤਲਬ ਮੁਕੇਰੀਆਂ ਦੇ ਪੁਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੁਝ ਨੇ ਟਾਇਰਾਂ ਮੂਹਰੇ ਕੁੱਖ ਸਿੱਟਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ। ਮਤਲਬ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੁਛ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ। ਮਤਲਬ ਜਦੋਂ ਅਸੀਂ ਰੁਕ ਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ, ਉਹ ਮਗਰ ਹੀ ਆ ਗਏ ਸਾਡੇ ਬੰਦੇ, ਤਿੰਨ ਬੰਦੇ ਸੀਗੇ ਤੇ ਮੋਟਰਸਾਈਕਲ ਤੇ ਸੀਗੇ ਉਹ, ਤੇ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ, ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ। ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਆਪਦੇ ਨਾਲ ਦੇ ਬੰਦੇ ਦੀਆਂ ਆਵਾਜ਼ਾਂ ਸੁਣੀਆਂ ਵੀ ਉਹਦੇ ਕਾਫੀ ਸੱਟਾਂ ਲੱਗ ਗਈਆਂ। ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੀ ਹੈਗਾ ਕੱਢ ਦੇ ਆਪਦੇ ਕੋਲੋਂ, ਵੀ ਤੈਨੂੰ ਛੱਡ ਦਿਆਂਗੇ। ਮੇਰੇ ਕੋਲ ਕੈਸ਼ ਸੀਗਾ 8-9 ਹਜ਼ਾਰ ਰੁਪਏ ਵਾਂਗੂ ਤੇ ਉਹ ਲੈ ਗਏ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੀ ਆ ਗੱਡੀ ਦੀ ਤਲਾਸ਼ੀ ਲਈ ਸਾਰੀ, ਮਤਲਬ ਮੇਰੇ ਨਾਲ ਦੇ ਬੰਦੇ ਦਾ ਵੀ ਪਰਸ ਸੀਗਾ ਤੇ ਸਿਰ 'ਚ ਮਤਲਬ ਕਿਰਪਾਨ ਮਾਰੀ ਹੈ ਜੀ, ਟਾਂਕੇ ਲੱਗੇ ਆ, ਕਾਫੀ ਸੱਟ ਆ ਸਿਰ 'ਚ ਤਾਂ ਜੀ।
ਮੁੰਡੇ ਦੇ ਕਿੰਨੇ? ਕਿੰਨੇ?
ਤਿੰਨ ਮੁੰਡੇ ਸੀਗੇ ਜੀ।
ਉਹਨਾਂ ਕੋਲ ਕੀ ਕੀ ਹਥਿਆਰ ਸੀ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਮਤਲਬ ਦਾਅ ਸੀ ਤੇ ਇੱਕ ਕਿਰਚ ਸੀ ਏਡੀ ਕੁ, ਮਤਲਬ ਚਾਕੂ ਟਾਈਪ ਸੀ। ਮੋਨੇ ਸੀਗੇ ਜੀ। ਇੱਥੇ ਅਸੀਂ ਮਤਲਬ ਆ ਚੌਂਕ 'ਚ ਸੀਗੇ ਜੀ, ਚੌਂਕੀ 'ਚ ਆਏ ਸੀਗੇ ਉਹ ਨਾਕਾ ਲੱਗਿਆ ਹੋਇਆ ਸੀਗਾ, ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ, ਵੀ ਅੱਗੇ ਤੁਸੀਂ ਹਸਪੀਟਲ ਚੈੱਕ ਕਰ ਹੀ ਲੈ ਜਾਓ। ਮੈਂ ਹਸਪੀਟਲ ਚ ਲੈ ਕੇ ਆਇਆ, ਉੱਥੇ ਪ੍ਰਾਈਵੇਟ ਸੀਗਾ, ਉਹ ਕਹਿੰਦੇ ਅੱਗੇ ਸਿਵਲ, ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ ਚ ਆ ਗਏ ਇਸ ਤੋਂ ਬਾਅਦ ਅਸੀਂ। ਤੇ ਸਿਵਲ ਹਸਪੀਟਲ ਚ ਉਹਨਾਂ ਨੇ ਮਤਲਬ ਕੇਰਾ ਟਾਂਕੇ ਲਾਤੇ, ਮਤਲਬ ਪੱਟੀਆਂ ਵਗੈਰਾ ਕਰਤੀਆਂ। ਸੱਟ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਹਸਪੀਟਲ ਦਾ ਮਾਹੌਲ ਨਹੀਂ ਠੀਕ ਲੱਗਿਆ ਜੀ, ਅਸੀਂ ਬਰਨਾਲੇ ਭੇਜਤਾ ਸੀਗਾ, ਮਤਲਬ ਆ ਗਏ ਸੀਗੇ ਲੈਣ।
ਹੁਣ ਤੁਸੀਂ ਕੀ ਮੰਗ ਕਰਦੇ?
ਕੋਈ ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਮਤਲਬ ਬਣਦੀ ਕਾਰਵਾਈ ਕਰੀ ਜਾਵੇ ਉਹਨਾਂ ਤੇ ਹੀ, ਬੰਦਿਆਂ ਤੇ ਪਤਾ ਕਰਕੇ। ਪਲੇਟ ਮਤਲਬ ਆਏ ਸੀਗੇ, ਹਸਪੀਟਲ ਚ ਆਏ ਸੀਗੇ, ਮਤਲਬ ਉਹ ਲਿਖ ਕੇ ਲੈ ਕੇ ਗਏ ਜੀ ਆ ਕੇ, ਮਤਲਬ ਹੁਣ ਦੁਬਾਰਾ।
ਤੁਸੀਂ ਸੁਣਿਆ, ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਤੇ ਅਮਨ ਤੱਗੜ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ ਇਸ ਟਰੱਕ ਡਰਾਈਵਰ ਦੇ ਨਾਲ। ਤਾਂ ਬਹੁਤ ਸਾਰੇ ਲੁਟੇਰੇ ਨੇ ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਨੇ, ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਨੇ। ਘਟਨਾਵਾਂ ਅਕਸਰ ਹੀ ਅਜਿਹੀਆਂ ਦੇਖਣ ਨੂੰ ਮਿਲਦੀਆਂ ਨੇ। ਇਕੱਲੇ ਕਹਿਰੇ ਜੇਕਰ ਤੁਸੀਂ ਜਾਂਦੇ ਹੋ ਤਾਂ ਫਿਰ ਅਜਿਹਾ।